ਕੱਲ ਵੀ ਗੱਲ ਉੱਠੀ ਹੈ, ਐਲਓਪੀ ਸਾਹਿਬ ਨੇ ਕਿਹਾ ਸੀ ਤਰੇਹਠ ਬਟਾ ਪੰਦਰਾਂ ਜਿਹੜੀ ਸਾਡੀ ਜਿਹੜੀ ਉਹਨੂੰ ਕਹਿੰਦੇ ਤੁਸੀਂ ਐਫ ਆਈ ਆਰ ਹੈ ਜਿਹੜੀ ਜਿਹੜੀ ਬੇਅਦਬੀ ਦੀ, ਬਿਲਕੁਲ ਗਵਰਨਮੈਂਟ ਨੇ ਬਹੁਤ ਸਾਰੇ ਨਵੇਂ ਕਲੂ ਮਿਲੇ ਐਡ ਕਰਕੇ, ਬਿਲਕੁਲ ਪੱਕੇ, ਜਿਵੇਂ ਪੰਜਾਬੀ ਚ ਕਹਿੰਦੇ ਬਿਲਕੁਲ ਕਿੱਲ ਐਨ ਚੰਗੀ ਤਰ੍ਹਾਂ ਠੋਕ ਕੇ ਸਾਡੇ ਵੱਲੋਂ ਉਹ ਜਿਹੜੀ ਏਜੀ ਸਾਹਿਬ ਬੈਠੇ ਨੇ, ਸਾਡੇ ਵੱਲੋਂ ਉਹ ਜਿਹੜੀ ਐਫ ਆਈ ਆਰ ਹੈ ਉਹ ਬਿਲਕੁਲ ਰੈਡੀ ਹੈ। ਅਸੀਂ ਕਾਨੂੰਨੀ ਮਾਹਰਾਂ ਨਾਲ ਸਲਾਹ ਕਰਕੇ ਆਉਣ ਵਾਲੇ ਚੰਦ ਦਿਨਾਂ ਦੇ ਵਿੱਚ ਅਸੀਂ ਉਹ ਬਹੁਤ ਵਧੀਆ ਤਰੀਕੇ ਨਾਲ ਤੱਤ ਪੜੱਤ ਚ ਕਰ ਦਈਏ ਤਾਂ ਉਹ ਕੁਐਸ਼ ਹੋ ਜਾਊਗੀ, ਉੱਥੋਂ ਕੋਈ ਫਾਇਦਾ ਨਹੀਂ ਫਿਰ ਉਹਦਾ। ਅਸੀਂ ਉਹਦੇ ਚ ਜੋ ਸਾਨੂੰ ਨਵਾਂ ਮਿਲਿਆ ਉਹ ਵੀ ਪਾ ਕੇ ਆਉਣ ਵਾਲੇ ਚੰਦ ਦਿਨਾਂ ਦੇ ਵਿੱਚ ਅਸੀਂ ਉੱਥੇ ਪੇਸ਼ ਕਰ ਦਾਂਗੇ। ਸਾਡੀ ਗਾਰੰਟੀ ਵੀ ਸੀ, ਸਾਡਾ ਵਾਅਦਾ ਵੀ ਸੀ ਔਰ ਸਾਡਾ ਫਰਜ਼ ਵੀ ਬਣਦਾ ਕਿ ਸਾਡੇ ਗੁਰੂ ਸਾਹਿਬ ਦੀ ਬੇਅਦਬੀ ਦਾ ਜੇ ਕੋਈ ਦੋਸ਼ੀ ਹੈ ਤਾਂ ਉਹਦੇ ਵਿਰੁੱਧ ਜਿਹੜੀ ਜਿਹੜੀ ਐਫ ਆਈ ਆਰ ਪਹਿਲਾਂ ਕੋਟਕਪੂਰੇ ਵਾਲੀ ਕੀਤੀ ਹੈ, ਠੀਕ ਹੈ ਜੀ, ਬਾਈਬਲ ਕਲਾਂ ਵਾਲੀ ਵੀ ਸਿੱਟ ਜਿਹੜੀ ਹੈ ਉਹਦੀ ਉਹਦੀ ਉਹਦੀਆਂ ਮੀਟਿੰਗਾਂ ਕੰਟੀਨਿਊ ਕੀਤੀਆਂ ਨੇ, ਨਵੀਆਂ ਕੀਤੀਆਂ ਨੇ। ਸੋ ਕੁਝ ਨਵੇਂ ਕਲੂ ਵੀ ਮਿਲੇ ਨੇ, ਕੁਝ ਨਵੀਆਂ ਡਿਵੈਲਪਮੈਂਟ ਹੋਈਆਂ ਨੇ, ਤੁਸੀਂ ਦੇਖਿਆ ਹੋਣਾ। ਮੈਂ ਆਪ ਦਿਲੋਂ ਚਾਹੁੰਦਾ, ਸੱਚੇ ਦਿਲੋਂ ਚਾਹੁੰਦਾ ਕਿ ਸਾਨੂੰ ਸਾਡੇ ਬਾਪ ਕਹਿੰਦੇ ਆ, ਸਾਡਾ ਪਿਤਾ ਹੈ, ਸਾਨੂੰ ਸਾਡੇ ਪਿਤਾ ਜੀ ਦੀ ਜਿਹੜੀ ਸਾਡੇ ਬਾਪੂ ਜੀ ਦੀ ਗੁਰੂ ਗ੍ਰੰਥ ਸਾਹਿਬ ਜੀ ਦੀ ਜਿਹੜੀ ਬੇਅਦਬੀ ਹੋਈ ਹੈ, ਉਹ ਜੇ ਸਾਡੇ ਪੰਜਾਬ 'ਚ ਨਹੀਂ ਇਨਸਾਫ ਮਿਲੂਗਾ, ਬਾਹਰੋਂ ਕੀ ਆਪਾਂ ਉਮੀਦ ਕਰਾਂਗੇ ਫਿਰ। ਸੋ ਉਹ ਜ਼ਰੂਰ ਜਿੱਥੋਂ ਤੱਕ ਹੋ ਸਕਦਾ ਹੋਇਆ ਅਸੀਂ ਚਾਹੇ ਵਕੀਲ ਜਿੰਨੇ ਮਰਜ਼ੀ ਮਹਿੰਗੇ ਕਰਨੇ ਪੈਣ, ਜਿੱਥੋਂ ਮਰਜ਼ੀ ਲਿਆਉਣੇ ਪੈਣ, ਅਸੀਂ ਕੇਸ ਲੜਾਂਗੇ। ਅਸੀਂ ਪਹਿਲਾਂ ਵਾਂਗੂ ਢਿੱਲ ਨਹੀਂ ਛੱਡਾਂਗੇ। ਪਹਿਲਾਂ ਉਹਨਾਂ ਨੇ ਬਹੁਤ ਢਿੱਲਾਂ ਛੱਡੀਆਂ ਹੋਈਆਂ ਨੇ, ਦੁੱਖ ਨਾਲ ਕਹਿਣਾ ਪੈ ਰਿਹਾ, ਤੁਹਾਨੂੰ ਵੀ ਇਸ ਗੱਲ ਦਾ ਪਤਾ ਹੈ, ਤੁਸੀਂ ਸਾਰੇ ਜਾਣਦੇ ਹੋ। ਪਰ ਉਸੇ ਚੀਜ਼ ਨੇ ਫਿਰ ਤੁਸੀਂ ਦੇਖ ਲਓ ਹਾਲਾਤ ਕੀ ਬਣਾਤੇ ਉਹਨਾਂ ਦੇ, ਦੇਖੋ ਕਿ ਮਤਲਬ ਦਰ ਦਰ ਭਟਕਦੇ ਫਿਰਦੇ ਨੇ। ਪੱਚੀ ਸਾਲ ਰਾਜ ਕਰਾਂਗੇ ਕਹਿਣ ਵਾਲੇ ਕੋਲੇ ਪੱਚੀ ਬੰਦੇ ਨਹੀਂ ਹੈਗੇ, ਹੁਣ ਪੰਜ ਮੈਂਬਰੀ ਕਮੇਟੀ ਬਣਾਤੀ ਕਹਿੰਦੇ ਸੁਖਬੀਰ ਬਾਦਲ ਨੇ, ਪਤਾ ਨਹੀਂ ਕਿਹੜੇ ਮੁੱਦੇ ਵਾਸਤੇ। ਮੈਂ ਕਿਹਾ ਜੇ ਗਿਆਰਾਂ ਮੈਂਬਰੀ ਬਣਾਉਣ ਦਾ ਜ਼ੋਰ ਪੈ ਗਿਆ ਫਿਰ ਛੇ ਬੰਦੇ ਲਿਆਊ ਕਿੱਥੋਂ ਇਹ, ਠੀਕ ਹੈ ਨਾ। ਸੋ ਇੰਨੇ ਤਾਂ ਹੈ ਹੀ ਨਹੀਂ ਹੁਣ, ਹੁਣ ਤਾਂ ਪੰਜ ਮੈਂਬਰੀ ਤੇ ਚੱਲੂ, ਤਾਂ ਦੋ ਢਾਈ ਮੈਂਬਰ ਤੇ ਵੀ ਆ ਜਾਊਗਾ, ਆ ਸਕਦਾ ਕੰਮ। ਸੋ ਇਸ ਕਰਕੇ ਇਹ ਪਬਲਿਕ ਹੈ ਜੀ, ਪਬਲਿਕ ਹੈ, ਸਭ ਜਾਣਤੀ ਹੈ ਕਿ ਮੈਂ ਸਾਰਿਆਂ ਦਾ, ਮੈਂ ਜੋ ਕੱਲ ਵੀ ਜ਼ੀਰੋ ਬੋਲੇ ਸੀ, ਅੱਜ ਵੀ ਜ਼ੀਰੋ ਬੋਲੇ ਨੇ, ਇਹ ਉਹਨਾਂ ਚੋਂ ਮੈਂ ਸਾਰਿਆਂ ਦਾ ਬੋਲ ਰਿਹਾ ਸੀ।
ਦੇਖੋ ਜੀ, ਮਾਣਯੋਗ ਲੀਡਰ ਆਫ the house ਕਿਸੇ ਵੀ ਕਿਸੇ ਵੀ ਸਮੇਂ ਕਿ- ਇੱਕ ਮਿੰਟ ਸੀਐਮ,
ਸਾਰੇ ਪ੍ਰਗਟ ਜੀ, ਪ੍ਰਗਟ ਜੀ, ਪੰਚਾਇਤੀ ਰਾਜ ਦਾ ਵੀ ਬਿੱਲ ਆਊਗਾ, ਦੇਖੋ ਪੰਚਾਇਤੀ ਦਾ ਬਿੱਲ ਆਊਗਾ, ਕੱਲ ਜ਼ੀਰੋ ਚ ਬੋਲਿਆ ਗਿਆ, ਹਾਲਾਂਕਿ ਜੇ ਮੈਂ ਜਵਾਬ ਨਾ ਵੀ ਦੇਵਾਂ ਤਾਂ ਸਰ ਸਕਦਾ, ਪਰ ਮੇਰਾ ਫਰਜ਼ ਬਣਦਾ ਕਿ ਇਸ ਹਾਊਸ ਨੂੰ ਮੈਂ ਦੱਸਾਂ।
ਇੱਕ ਮਿੰਟ ਸੀਐਮ ਸਾਹਿਬ, ਮੈਂ ਇੱਕ ਇੱਕ ਕਲੈਰੀਫਿਕੇਸ਼ਨ ਦੇਣੀ ਚਾਹੁੰਦਾ। ਲੀਡਰ ਆਫ the house ਕਿਸੇ ਵੀ ਸਮੇਂ ਕਿਸੇ ਵੀ ਮੁੱਦੇ ਤੇ ਜਿੰਨਾ ਮਰਜ਼ੀ ਸਮਾਂ ਚਾਹਣ ਉਹ ਲੈ ਕੇ ਬੋਲ ਸਕਦੇ ਨੇ। ਜੀ, ਪਲੀਜ਼ ਕੰਟੀਨਿਊ। ਇੱਕ ਮਿੰਟ ਜੀ, ਉਹਨਾਂ ਨੂੰ ਕੰਟੀਨਿਊ ਕਰ ਲੈਣ, ਫਿਰ ਆਪਾਂ ਕਰ ਲੈਂਦੇ ਹਾਂ।
ਹੁਣ ਮੈਨੂੰ ਉਹ ਤੋਂ ਬਾਅਦ ਬੋਲਿਓ, ਬਾਅਦ ਮੈਨੂੰ ਇੱਕ ਵਾਰੀ ਫਿਨਿਸ਼ ਕਰ, ਠੀਕ ਹੈ ਨਾ।
ਉਹ ਇਹਨਾਂ ਨੂੰ ਕੰਟੀਨਿਊ ਕਰ ਕੰਕਲੂਡ।
ਸੋ ਪ੍ਰਗਟ ਜੀ ਨੂੰ ਤਾਂ ਪਤਾ, ਜੇ ਹੁਣ ਜਾਂਦੇ ਜਾਂਦੇ ਹਾਕੀ ਦੇ ਮੂਵ 'ਚ ਇੱਕ ਵਿਚਾਲੇ ਸਟਿੱਕ ਜੀ ਉਡਾ ਦਿੱਤੀ ਜਾਵੇ, ਦੁਬਾਰੇ ਫਿਰ ਦੁਬਾਰੇ ਮੂਵ ਬਣਨ ਤੇ ਟਾਈਮ ਲੱਗ ਜਾਂਦਾ ਜੀ ਫਿਰ ਨਾ ਥੋੜ੍ਹਾ ਜਿਹਾ।
ਥੋੜ੍ਹਾ ਜਿਹਾ ਦੇਖ ਕੇ ਨਾ, ਤੁਹਾਨੂੰ ਤਾਂ ਪਤਾ ਹੁਣ ਜੇ ਤੁਹਾਡੀ ਟੰਗ 'ਚ ਕੋਈ ਹਾਕੀ ਲਾ ਦੇ, ਚੰਗਾ ਭਲਾ ਗੋਲ ਹੁੰਦਾ ਹੁੰਦਾ ਵੱਜ ਜਾਂਦਾ ਜੀ। ਬਾਅਦ 'ਚ ਮਿਲੀ ਜਾਵੇ, ਸਟ੍ਰੋਕ ਮਿਲੇ, ਪੈਨਲਟੀ ਕਾਰਨਰ ਮਿਲੇ, ਉਹ ਬਾਅਦ ਦੀਆਂ ਗੱਲਾਂ ਹੁੰਦੀਆਂ। ਸੋ ਸੋ ਇਸ ਤਰ੍ਹਾਂ ਦੇ ਮਾਹੌਲ 'ਚ ਗੱਲ ਹੁੰਦੀ ਰਹੇ ਤਾਂ ਬੜਾ ਵਧੀਆ ਲੱਗਦਾ। ਐਵੇਂ ਐਵੇਂ ਹੋਰ ਹੀ ਤਰ੍ਹਾਂ ਦੇ ਚੱਕਰਾਂ 'ਚ ਪਏ ਹੋਏ, ਕੀ ਲੈ ਜਾਣਾ ਇੱਥੋਂ, ਹੈ ਜੀ। ਇੱਥੇ ਵੱਡੇ ਵੱਡੇ ਆਏ, ਤੁਰ ਗਏ ਖਾਲੀ ਹੱਥ। ਸੋ ਆਪਣਾ ਇੰਨਾ ਕਹਿ ਪਬਲਿਕ ਆਪਾਂ ਨੂੰ ਦੇਖ ਰਹੀ ਹੈ, ਤੁਸੀਂ ਜਿਹੜੀ ਮਰਜ਼ੀ ਸੀਟ ਤੇ ਬੈਠੋ, ਅਸੀਂ ਇੱਧਰਲੇ ਪਾਸੇ ਸੀਗੇ ਪਹਿਲਾਂ, ਕੋਈ ਐਸੀ ਗੱਲ ਨਹੀਂ, ਇੱਧਰ ਉੱਧਰ ਚੱਲਦਾ ਰਹਿੰਦਾ, ਇਹੀ ਖੂਬਸੂਰਤੀ ਹੈ ਲੋਕਤੰਤਰ ਦੀ। ਤੇ ਤੁਸੀਂ ਤੁਹਾਡਾ ਫਰਜ਼ ਵੀ ਹੈ ਜੋ ਮਾਮਲੇ ਉਠਾਉਣਾ ਔਰ ਜਵਾਬ ਮੰਗਣਾ, ਤਾਂ ਲੋਕਤੰਤਰ ਦੀ ਇੱਕ ਖੂਬੀ ਹੈ, ਚੰਗਾ ਵਧੀਆ। ਹਾਲਾਂਕਿ ਜੇ ਉੱਥੇ ਇਕੱਠੇ ਲੜਦੇ ਰਹੇ ਹਾਂ ਪਾਰਲੀਮੈਂਟ 'ਚ, ਮੌਕਾ ਨਹੀਂ ਮਿਲਦਾ ਸੀ ਇੰਨਾ ਵਿਪਕਸ਼ ਨੂੰ, ਅੱਜ ਨਹੀਂ ਮਿਲਦਾ। ਹੁਣ ਚਲੋ ਵਿਪਕਸ਼ ਸਟਰੋਂਗ ਹੋ ਗਿਆ, ਹੁਣ ਦੇਣ ਲੱਗੇ ਟਾਈਮ। ਪਹਿਲਾਂ ਤਾਂ ਕਹਿੰਦੇ ਨੋ ਨੋ ਨੋ, ਹੋ ਗਿਆ ਹੋ ਗਿਆ ਹੋ ਗਿਆ, ਹਾਂ ਵਾਲੇ ਹਾਂ ਕਹੇ, ਨਾ ਵਾਲੇ ਨਾ ਕਹੇ, ਚਲੋ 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 ਚਲੋ, ਇੱਦਾਂ ਉਹ ਬਿੱਲ ਪਾਸ ਕਰਦੇ ਰਹੇ ਨੇ ਉਹ, ਠੀਕ ਹੈ ਨਾ। ਕਦੇ ਤਾਂ ਕੋਈ ਅਸੀਂ ਕਹਿੰਦੇ ਸੀਗੇ ਜੀ ਕੋਈ ਡਿਵੀਜ਼ਨ ਕਰਾ ਲਓ, ਵੋਟਾਂ ਪਵਾ ਲਓ। ਬਾਜਵਾ ਸਾਹਿਬ ਤਾਂ ਕੁਰਸੀ ਤੇ ਚੜ੍ਹ ਗਏ ਸੀਗੇ, ਸਪੀਕਰ ਦੀ ਕੁਰਸੀ ਤੇ। ਉਹ ਤਾਂ ਅੱਜ ਵੀ ਤੁਹਾਡੇ ਮੈਨੂੰ ਲੱਗਦਾ ਮਿੰਟ ਰੱਖਿਆ ਇਹਨਾਂ ਨੇ, ਅੱਜ ਵੀ ਕਹਿੰਦੇ ਸੀ ਤੀਹ ਕੁ ਫੁੱਟ ਉੱਚੇ ਹੋ ਤੁਸੀਂ, ਹੈਂ। ਥੋੜ੍ਹਾ ਜਿਹਾ ਕਿਉਂਕਿ ਸਪੀਕਰ ਦੀ ਕੁਰਸੀ ਤੇ, ਰਾਜ ਸਭਾ ਦੀ ਕੁਰਸੀ ਤੇ ਚੜ੍ਹੇ ਹੋਏ ਨੇ ਇਹ, ਸੋ ਇਹਨਾਂ ਨੂੰ ਆਉਂਦਾ ਚੜ੍ਹਨਾ ਕੁਰਸੀਆਂ ਤੇ। ਸੋ ਇਸ ਕਰਕੇ ਪਰ ਉਹ ਬਸ਼ਰਤੇ ਕਿ ਉਹ ਖਾਲੀ ਹੋਣ। ਸੋ ਇਸ ਕਰਕੇ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ।